ਸਾਰਿਆਂ ਨੂੰ ਸਵਾਗਤ ਹੈ ਜੀ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਲੁਧਿਆਣਾ ਜ਼ਿਲ੍ਹੇ ਵਿੱਚ ਨਵੀਂ ਭਰਤੀ ਦੇ ਲਈ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਸਿੱਧੀ ਭਰਤੀ ਹੈ ਜੀ। ਇਸ ਭਰਤੀ ਲਈ ਤੁਹਾਡਾ ਕੋਈ ਪੇਪਰ ਨਹੀਂ ਹੋਵੇਗਾ, ਸਿੱਧੀ ਇੰਟਰਵਿਊ ਕੰਡਕਟ ਕੀਤੀ ਜਾਵੇਗੀ। ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਇਸ ਸਭ ਦੀ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲੇਗੀ। ਪੂਰੀ ਜਾਣਕਾਰੀ ਲੈਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਹਿੱਟ ਕਰੋ ਤਾਂ ਕਿ ਤੁਹਾਨੂੰ ਸਾਡੀ ਲੇਟੈਸਟ ਵੀਡੀਓਜ਼ ਦੀ ਅਪਡੇਟ ਮਿਲਦੀ ਰਹੇ। ਤਾਂ ਚਲੋ ਦੋਸਤੋ, ਵੀਡੀਓ ਸਟਾਰਟ ਕਰਦੇ ਹਾਂ ਤੇ ਪੋਸਟਾਂ ਬਾਰੇ ਡਿਟੇਲ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਦੋਸਤੋ, ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਪੀਐਮ ਸ਼੍ਰੀ ਜਵਾਹਰ ਨਵੋਦਿਆ ਵਿਦਿਆਲਿਆ, ਧਨਾਸੂ, ਡਿਸਟ੍ਰਿਕਟ ਲੁਧਿਆਣਾ ਵੱਲੋਂ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਪਰਸਨਲ ਟਾਕ ਦੇ ਲਈ ਤੁਹਾਡੀ ਸਿੱਧੀ ਇੰਟਰਵਿਊ ਕੰਡਕਟ ਕੀਤੀ ਜਾਵੇਗੀ। ਪੋਸਟਾਂ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਪੋਸਟਾਂ ਹੈਗੀਆਂ ਜੀ, ਮੈਟਰਨ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਹਨਾਂ ਪੋਸਟਾਂ ਦੇ ਲਈ ਸਿਰਫ ਫੀਮੇਲ ਕੈਂਡੀਡੇਟਸ ਹੀ ਅਪਲਾਈ ਕਰ ਸਕਦੇ ਨੇ। ਇਹ ਪੋਸਟਾਂ ਕੰਟਰੈਕਟ ਬੇਸਿਸ ਤੇ ਅਨਾਉਂਸ ਕੀਤੀਆਂ ਗਈਆਂ ਨੇ। ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਤਿੰਨ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ ਮੈਟਰਨ ਦੀਆਂ। ਘੱਟ ਤੋਂ ਘੱਟ ਤੁਸੀਂ 10ਵੀਂ ਪਾਸ ਕੀਤੀ ਹੋਈ ਹੈ ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਏਜ ਲਿਮਿਟ ਹੈਗੀ ਹੈ ਜੀ 35 ਸਾਲ ਤੋਂ ਲੈ ਕੇ 55 ਸਾਲ ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਏਜ ਲਿਮਿਟ ਰੱਖੀ ਗਈ ਹੈ। ਮੈਰਿਡ ਫੀਮੇਲਸ, ਵਿਧਵਾ ਜਾਂ ਡਿਵੋਰਸ ਹੋਇਆ ਹੈ ਜਿਨ੍ਹਾਂ ਦਾ, ਉਹ ਅਪਲਾਈ ਕਰ ਸਕਦੇ ਨੇ ਇਹਨਾਂ ਪੋਸਟਾਂ ਲਈ, ਸਿਰਫ female candidates। Free boarding, lodging girl students ਤੇ ਮੈਡੀਕਲ ਫੈਸਿਲਿਟੀਜ਼ ਤੁਹਾਨੂੰ ਦਿੱਤੀ ਜਾਵੇਗੀ। ਜਿਹੜੇ ਵੀ ਐਲੀਜੀਬਲ ਕੈਂਡੀਡੇਟਸ ਨੇ, ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ। ਸਿੱਧੀ ਤੁਹਾਡੀ ਇੰਟਰਵਿਊ ਹੋਵੇਗੀ। ਪੋਸਟਾਂ ਹੈਗੀਆਂ ਜੀ ਮੈਟਰਨ ਦੀਆਂ। ਇਹ ਪੋਸਟਾਂ 10 ਮਹੀਨੇ ਦੇ ਲਈ ਅਨਾਉਂਸ ਕੀਤੀਆਂ ਗਈਆਂ ਨੇ ਕੰਟਰੈਕਟ ਬੇਸਿਸ ਤੇ। ਇੰਟਰਵਿਊ ਹੈਗੀ ਹੈ ਜੀ 8/10/2024 ਨੂੰ ਸਵੇਰੇ 10 ਵਜੇ ਇੰਟਰਵਿਊ ਰੱਖੀ ਗਈ ਹੈ। ਵੈਨਿਊ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ। In the office of the principal, Jawahar Navodaya Vidyalaya, Dhanasu, district Ludhiana। ਇਸ ਵੈਨਿਊ ਤੇ ਤੁਹਾਡੀ ਇੰਟਰਵਿਊ ਕੰਡਕਟ ਕੀਤੀ ਜਾਵੇਗੀ ਮੈਟਰਨ ਦੀਆਂ ਪੋਸਟਾਂ ਦੇ ਲਈ 8/10/2024 ਨੂੰ। ਜਿਹੜੇ ਵੀ ਐਲੀਜੀਬਲ ਕੈਂਡੀਡੇਟਸ ਨੇ, ਉਹ ਇੰਟਰਵਿਊ ਦੇ ਟਾਈਮ ਆਪਣਾ ਰਿਜ਼ਿਊਮ ਤੁਸੀਂ ਨਾਲ ਲੈ ਕੇ ਜਾਣਾ ਹੈ, ਐਜੂਕੇਸ਼ਨਲ ਸਰਟੀਫਿਕੇਟਸ ਤੇ ਅਦਰ ਰੈਲੇਵੈਂਟ ਡਾਕੂਮੈਂਟਸ ਨੇ ਜਿਹੜੇ ਤੁਸੀਂ ਨਾਲ ਲੈ ਕੇ ਜਾਣੇ ਨੇ ਤੇ ਇੱਕ ਤੁਸੀਂ ਪਾਸਪੋਰਟ ਸਾਈਜ਼ ਫੋਟੋਗ੍ਰਾਫ ਹੈ ਜਿਹੜੀ ਉਹ ਨਾਲ ਲੈ ਕੇ ਜਾਣੀ ਹੈ। ਦੋਸਤੋ, ਇਹ ਹੈਗੀ ਹੈ ਜੀ ਅੱਜ ਦੀ ਪੋਸਟਾਂ ਦੀ ਜਾਣਕਾਰੀ। ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਤੁਹਾਡਾ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਤਾਂ ਚਲੋ ਦੋਸਤੋ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। Thanks for watching.